ਅਸੀਂ ਪਿਛਲੇ 15-16 ਸਾਲਾਂ ਤੋਂ ਕੱਚੇ ਕਾਮੇ ਆ, ਕੰਮ ਕਰ ਰਹੇ ਹਾਂ।
14 ਸਾਲ ਹੋ ਗਏ ਸੇਵਾ ਨਿਭਾਉਂਦੇ। ਮੇਰੇ ਹਸਬੈਂਡ ਹੈ ਨਹੀਂ, ਮੇਰਾ ਇੱਕ ਬੱਚਾ ਹੈ, ਥੋੜ੍ਹਾ ਸਾ ਅਬਨੋਰਮਲ ਹੈ, ਉਸਨੂੰ ਮੈਂ ਸੰਗਲਾਂ ਨਾਲ ਬੰਨ੍ਹ ਕੇ ਰੱਖਦੀ ਹਾਂ ਤੇ ਮੇਰਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੈ। ਉਸਦੀ 2000 ਰੁਪਏ ਮਹੀਨਾ ਦਵਾਈ ਆਉਂਦੀ ਹੈਗੀ। ਮੈਨੂੰ ਪਤਾ ਮੈਂ ਕਿੰਨੀ ਕਿੰਨੀ ਮੁਸ਼ਕਿਲ ਨਾਲ ਹੀ ਚਲਾ ਰਹੀ ਹਾਂ ਘਰ ਦਾ ਗੁਜ਼ਾਰਾ।
ਵੀ ਨਾਲੇ ਮੈਂ ਕੈਂਸਰ ਪੀੜਤ ਵੀ ਹਾਂ। ਮੈਨੂੰ ਇੰਨੀ ਦੇਰ ਹੋ ਗਈ ਵੀ ਆਪਣੇ 3 ਸਾਲ ਹੋ ਚੱਲੇ ਆਪਣੀ ਪ੍ਰੋਬਲਮ ਨਾਲ ਲੜਦੀ ਨੂੰ, ਤੇ ਫਿਰ ਵੀ ਮੈਂ ਆਪਣਾ ਸਾਰਾ ਕੁਝ ਕਰਕੇ ਇੱਥੇ ਕੰਮ ਵੀ ਕਰਿਆ। ਇੰਨੀ ਦੇਰ ਹੋ ਗਈ ਵੀ ਆਪਣਾ ਸਾਰਾ ਵੀ ਮੈਨੂੰ ਤਨਖਾਹ ਵੀ ਨਹੀਂ ਕੱਟੀ ਗਈ ਸੀ, ਛੁੱਟੀਆਂ ਸੀ, ਤਨਖਾਹ ਵੀ ਨਹੀਂ ਸੀ ਮਿਲਦੀ। ਫਿਰ ਵੀ ਦੁਬਾਰੋਂ ਆ ਕੇ ਵੀ ਹਾਂ ਆਪਣੇ ਆਪਰੇਸ਼ਨ 'ਚ ਵੀ ਫਿਰ ਵੀ ਮੈਂ ਉਰੇ ਕੰਮ ਕਰਦੀ ਰਹੀ ਹਾਂ।
ਬਾਕੀ ਇਹ ਕਹਿਣਾ ਚਾਹੁੰਦਾ ਵੀ ਸਰ ਜੀ, 10,000 ਵਾ ਨਾ ਤੇ ਅਸੀਂ ਧੀ ਭੈਣ ਵਿਆਹ ਸਕੇ, ਨਾ ਘਰ ਘਰ ਦਵਾਈ ਖਰਚਾ ਚਲਾ ਸਕੇ, ਨਾ ਆਪਣੇ ਬੱਚੇ ਪੜ੍ਹਾ ਸਕੇ ਅਸੀਂ। ਇੱਥੇ ਤੱਕ ਅਜੇ ਅਸੀਂ ਦਵਾਈ ਵੀ ਲੈਣੀ ਆ ਜੀ, ਉਹ ਵੀ ਸਾਡੇ ਕੋਲ ਵਾਰੇ ਵਾਰੀ ਪੈਸੇ ਵੀ ਨਹੀਂ ਹੁੰਦੇ।
ਅੰਦਰ ਡਿਸਪੈਂਸਰੀ ਹੋਣ ਦੇ ਬਾਵਜੂਦ ਵੀ ਡੇਲੀ ਤੇ ਜਿਹੜੇ ਫਿਕਸ ਵਾਲੇ ਕਰਮਚਾਰੀ ਆ, ਜੇ ਉਹਨਾਂ ਨੂੰ ਕੁੱਤਾ ਵੀ ਵੜ ਜੇ, ਉਹਦੇ ਟੀਕਾ ਲਾਣਾ ਵੀ ਅਲਾਉਡ ਨਹੀਂ ਹੈਗਾ ਜੀ।
ਮੈਂ 2006 ਤੋਂ ਡਿਊਟੀ ਕਰ ਰਿਹਾ ਇੱਥੇ। ਹੁਣ ਮੇਰੇ 4 ਮਹੀਨੇ ਰਹਿ ਗਏ ਰਿਟਾਇਰਮੈਂਟ ਦੇ।
ਤੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀ, ਅਸੀਂ ਇਸੇ ਤਰ੍ਹਾਂ ਧਰਨੇ ਤੇ ਬੈਠਾਂਗੇ, ਰੋਸ ਮਾਰਚ ਵੀ ਕੱਢਾਂਗੇ। ਜੋ ਵੀ ਸਾਡੇ ਤੋਂ ਬਣਦਾ ਹੋਇਆ ਉਹ ਸੰਘਰਸ਼ ਅਸੀਂ ਕਰਾਂਗੇ ਤੇ ਸੰਘਰਸ਼ ਤਿੱਖਾ ਕਰਾਂਗੇ ਬਾਈ ਜੀ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਅਸੀਂ punjabi university patiala ਦੇ ਰਜਿਸਟਰਾਰ ਦਫ਼ਤਰ ਦੇ ਵਿੱਚ ਖੜੇ ਹਾਂ ਤੇ ਮੇਰੇ ਪਿੱਛੇ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਜਿਹੜਾ ਫਲੈਕਸ ਦੇਖ ਰਹੇ ਹੋ, ਇੱਥੇ ਲਿਖਿਆ ਹੋਇਆ ਪੰਜਾਬੀ ਯੂਨੀਵਰਸਿਟੀ ਪ੍ਰਸ਼ਾਸਨ ਮੁਰਦਾਬਾਦ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ। ਇਹ ਕਿਹੜੇ ਕੱਚੇ ਮੁਲਾਜ਼ਮ ਨੇ, ਯੂਨੀਵਰਸਿਟੀ ਨੂੰ ਮੁਰਦਾਬਾਦ ਪ੍ਰਸ਼ਾਸਨ ਨੂੰ ਕਿਉਂ ਕਹਿ ਰਹੇ ਨੇ? ਆਪਾਂ ਸਾਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਪ੍ਰਮੁੱਖ ਆਗੂ ਨੇ ਜਿਹੜੇ ਇਸ ਧਰਨੇ ਦੀ ਅਗਵਾਈ ਕਰ ਰਹੇ ਨੇ। ਬਾਈ ਜੀ, ਆਪਣਾ ਨਾਮ ਤੇ ਆਪਣੀ ਯੂਨੀਅਨ ਦੱਸ ਦਿਓ ਜੀ। ਤੁਸੀਂ ਪੰਜਾਬੀ ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਜਿਹੜਾ ਤੁਹਾਡਾ ਕੀ ਮਸਲਾ ਚੱਲ ਰਿਹਾ ਹੈ?
ਮੇਰਾ ਨਾਮ ਅਜੇ ਅਰੋੜਾ ਜੀ, ਮੈਂ ਸੇਵਾਦਾਰਾਂ ਦਾ ਪ੍ਰਧਾਨ ਹਾਂ। ਅਸੀਂ ਪਿਛਲੇ 15-16 ਸਾਲਾਂ ਤੋਂ ਕੱਚੇ ਕਾਮੇ ਆ, ਕੰਮ ਕਰ ਰਹੇ ਹਾਂ। ਸਾਡੇ ਮੁਲਾਜ਼ਮ ਇੱਥੇ ਸੇਵਾਦਾਰ ਤੋਂ ਲੈ ਕੇ ਉੱਪਰਲੀਆਂ ਸੀਟਾਂ ਤੱਕ ਦਾ ਕੰਮ ਕਰ ਰਹੇ ਆ, ਪਰ ਜਿਵੇਂ ਜਿਵੇਂ ਮਹਿੰਗਾਈ ਵੱਧਦੀ ਆ, ਸਾਡੀ ਤਨਖਾਹ ਨਹੀਂ ਕਦੇ ਵਧਾਈ ਜਾਂਦੀ। 15 ਸਾਲਾਂ ਤੋਂ ਸਾਨੂੰ ਉਹੀ ਤਨਖਾਹਾਂ ਤੇ ਕੰਮ ਕਰਨਾ ਪੈਂਦਾ। ਸਾਡੀ ਅੱਜ ਪ੍ਰਸ਼ਾਸਨ ਨਾਲ ਇਹੀ ਲੜਾਈ ਹੈ ਕਿ ਸਾਨੂੰ ਪੱਕੇ ਕੀਤਾ ਜਾਵੇ। ਸਾਨੂੰ ਇੰਨੇ ਕੁ ਪੈਸਿਆਂ ਨਾਲ ਸਾਡੇ ਘਰ ਦਾ ਜਿਹੜਾ ਗੁਜ਼ਾਰਾ ਕਰਨਾ ਔਖਾ ਹੁੰਦਾ। ਸਾਡੇ ਬੱਚਿਆਂ ਨੂੰ ਅਸੀਂ ਵਧੀਆ ਸਿੱਖਿਆ ਨਹੀਂ ਦੇ ਸਕਦੇ, ਨਾ ਹੀ ਆਪਣੇ ਘਰ ਦਾ ਸਹੀ ਢੰਗ ਨਾਲ ਸਿਸਟਮ ਚਲਾ ਸਕਦੇ ਹਾਂ। ਸਾਡੀ ਪ੍ਰਸ਼ਾਸਨ ਨੂੰ ਪੂਰਜੋਰ ਮੰਗ ਇਹੀ ਆ ਕਿ ਜਦੋਂ ਤੱਕ ਸਾਡੀ ਇਹ ਮੰਗ ਪੂਰੀ ਨਹੀਂ ਹੁੰਦੀ, ਅਸੀਂ ਇਹ ਧਰਨਾ ਨਹੀਂ ਛੱਡਾਂਗੇ। ਅਸੀਂ ਇੱਥੇ ਹੀ ਮਰਾਂਗੇ, ਇੱਥੇ ਹੀ ਜੀਵਾਂਗੇ, ਜਦ ਤੱਕ ਸਾਨੂੰ ਪੱਕੇ ਨਹੀਂ ਕਰਦੇ।
ਤੋ ਇੱਥੇ ਦੋ ਯੂਨੀਅਨ ਦੇ ਜਿਹੜੇ ਆ ਉਹ ਵਰਕਰ ਜਿਹੜੇ ਆ ਉਹ ਬੈਠੇ ਨੇ,
ਪੰਜ ਪਾਰਟੀਆਂ ਜੀ।
ਪੰਜ ਯੂਨੀਅਨਸ ਦੇ ਵਰਕਰ ਬੈਠੇ ਨੇ। ਕੁੱਲ ਤੁਹਾਡੇ ਮੁਲਾਜ਼ਮਾਂ ਦੀ ਗਿਣਤੀ ਕਿੰਨੀ ਆ ਤੇ ਕੀ ਕੀ ਕੰਮ ਉਹਨਾਂ ਨੂੰ ਰਹਿੰਦਾ, ਇਹ ਜ਼ਰੂਰ ਚੰਗੀ ਤਰ੍ਹਾਂ ਸਾਡੇ ਦਰਸ਼ਕਾਂ ਤੋਂ ਜਾਣੂ ਕਰਵਾਓ।
450 ਮੁਲਾਜ਼ਮ ਐਸਾ ਜੀ ਜਿਨ੍ਹਾਂ ਦੀ ਸਮਾਂ ਸੀਮਾ ਪੂਰੀ ਹੋ ਚੁੱਕੀ ਆ, ਵੀ ਜਿਨ੍ਹਾਂ ਦੀ ਅੱਜ ਮੰਗ ਇਹ ਬਣਦੀ ਆ ਕਿ ਉਹਨਾਂ ਨੂੰ regular ਕਰਨਾ ਬਣਦਾ। ਤਕਰੀਬਨ ਤਕਰੀਬਨ 200 ਮੁਲਾਜ਼ਮ ਐਸਾ ਹੈ ਜਿਨ੍ਹਾਂ ਦੀ ਹਲੇ ਮਤਲਬ ਤਨਖਾਹ ਵਧਾਉਣ ਦਾ ਸਿਸਟਮ ਬਣਦਾ, ਉਹਨਾਂ ਨੂੰ ਦੀ ਅੱਜ ਤਨਖਾਹ ਵਧਣੀ ਚਾਹੀਦੀ ਆ। ਜਿਹੜਾ 500 450 ਮੁਲਾਜ਼ਮ ਐਸਾ ਜਿਨ੍ਹਾਂ ਦੀ ਸਮਾਂ ਸੀਮਾ ਪੂਰੀ ਹੋ ਚੁੱਕੀ ਆ, ਉਹਨਾਂ ਨੂੰ regular ਕਰਨਾ ਬਣਦਾ ਜੀ।
ਜੀ ਜੀ, ਸਾਡੇ ਨਾਲ ਹੋਰ ਆਗੂ ਵੀ, ਉਹਨਾਂ ਨਾਲ ਗੱਲਬਾਤ ਕਰਾਂਗੇ।
ਮੇਰਾ ਨਾਮ ਰਜੇਸ਼ ਗੱਗੂ ਹੈ, ਮੈਂ ਸਫਾਈ ਸੇਵਕਾਂ ਦਾ ਡੇਲੀ ਵੇਜ ਯੂਨੀਅਨ ਦਾ ਪ੍ਰਧਾਨ ਹਾਂ ਜੀ। ਤੇ ਸਾਡੀ ਵੀ ਇਹੀ ਮੰਗ ਹੈ ਜੀ, ਦਸੰਬਰ 2012 ਦਾ ਇੱਕ ਪੈਰਾ ਜੀ ਸਾਡੇ ਸਿੰਡੀਕੇਟ 'ਚ ਉਸ 'ਚ ਪਾਸ ਹੋਇਆ ਹੋਇਆ ਵੀ ਜਿਹਨੇ ਵੀ ਠੇਕੇਦਾਰੀ ਸਿਸਟਮ 'ਚ 5 ਸਾਲ ਆਏ, ਉਹ ਟਰਮ ਪੂਰੀ ਕਰਕੇ ਅਸੀਂ ਡੇਲੀ ਤੇ ਹੋਏ। ਉਸ ਤੋਂ ਬਾਅਦ 5 ਸਾਲ ਦਾ ਸਮਾਂ ਡੇਲੀ ਤੇ ਪੂਰਾ ਕਰਨ ਵਾਲਿਆਂ ਨੂੰ ਸਾਡੇ ਇੱਧਰ ਵਰਕ ਚਾਰਜ ਕਰਨ ਦਾ ਜਿਹੜਾ ਸਿੰਡੀਕੇਟ 'ਚ ਪਾਸ ਹੋਇਆ ਹੋਇਆ ਬਾਈ ਜੀ। ਹੁਣ ਸਾਨੂੰ 8 ਮਹੀਨੇ ਤਕਰੀਬਨ ਉੱਪਰ ਹੋ ਗਏ 5 ਸਾਲ ਤੋਂ, ਯੂਨੀਵਰਸਿਟੀ ਵੱਲੋਂ ਸਾਡਾ ਹਜੇ ਕੋਈ ਕੰਮ ਨਹੀਂ ਕੀਤਾ ਗਿਆ। ਇਸ ਕਰਕੇ ਅਸੀਂ ਪਿਛਲੇ 9 ਦਿਨਾਂ ਤੋਂ ਧਰਨੇ ਤੇ ਬੈਠੇ ਹਾਂ ਤੇ 4 ਦਿਨ ਹੋ ਗਏ ਸਾਨੂੰ ਭੁੱਖ ਹੜਤਾਲ ਸ਼ੁਰੂ ਕਰੀ ਨੂੰ, ਤੇ ਆਉਣ ਵਾਲੇ ਜਿਹੜਾ ਸੋਮਵਾਰ ਹੈ ਉਸ ਨੂੰ ਅਸੀਂ 24 ਘੰਟੇ ਦੀ ਜਿਹੜੀ ਭੁੱਖ ਹੜਤਾਲ ਸ਼ੁਰੂ ਕਰ ਰਹੇ ਹਾਂ। ਤੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀ, ਅਸੀਂ ਇਸੇ ਤਰ੍ਹਾਂ ਧਰਨੇ ਤੇ ਬੈਠਾਂਗੇ, ਰੋਸ ਮਾਰਚ ਵੀ ਕੱਢਾਂਗੇ, ਜੋ ਵੀ ਸਾਡੇ ਤੋਂ ਬਣਦਾ ਹੋਇਆ ਉਹ ਸੰਘਰਸ਼ ਅਸੀਂ ਕਰਾਂਗੇ ਤੇ ਸੰਘਰਸ਼ ਤਿੱਖਾ ਕਰਾਂਗੇ ਬਾਈ ਜੀ।
ਇੱਕ ਮੈਂ ਹੋਰ ਗੱਲ ਜਾਣਨੀ ਚਾਹੂੰਗਾ, ਇੱਥੇ ਔਰਤਾਂ ਵੀ ਬੈਠੀਆਂ ਨੇ, ਤੁਸੀਂ ਸਾਰੇ ਵੱਖ-ਵੱਖ ਉਮਰ ਵਰਗ ਦੇ ਲੋਕ ਬੈਠੇ ਆ, ਕਿਸ ਕਿਸਮ ਦੇ ਬੈਕਗ੍ਰਾਉਂਡ ਤੋਂ ਆਉਂਦੇ ਆ ਜਿਹੜੇ ਲੋਕ ਇੱਥੇ ਕੰਮ ਕਰਦੇ ਆ, ਕਿੱਦਾਂ ਦੇ ਪਰਿਵਾਰਾਂ ਤੋਂ ਆਉਂਦੇ ਆ, ਉਹ ਜ਼ਰੂਰ ਦੱਸੋ ਜੀ।
ਸਰ, ਇਹ ਸਾਰੇ ਹੀ ਮੇਰੇ ਹਿਸਾਬ ਨਾਲ ਮਿਡਲ ਕਲਾਸ ਹੈ ਜੀ। ਇੱਕ ਬੰਦਾ ਤਾਂ ਸਾਡਾ ਸਰ ਕਰਮਚਾਰੀ ਅੱਜ ਉਰੇ ਬੈਠਾ ਭੁੱਖ ਹੜਤਾਲ ਤੇ, ਉਹਦੀ 59 ਸਾਲ 6 ਮਹੀਨੇ ਉਮਰ ਹੋ ਚੁੱਕੀ, ਸਿਰਫ 6 ਮਹੀਨੇ ਬਚਦੇ ਆ ਜੀ ਉਹਦੇ। 60 ਸਾਲ 'ਚ ਬੰਦਾ ਰਿਟਾਇਰ ਹੁੰਦਾ ਜੀ। ਹੁਣ ਦੱਸੋ ਕੀ ਲੈ ਕੇ ਜਾਏਗਾ? ਮੈਂ ਤਾਂ ਕਹਿੰਦਾ ਜੀ ਸ਼ਰਮ ਆਉਣੀ ਚਾਹੀਦੀ ਅਥਾਰਟੀ ਨੂੰ ਵੀ ਉਹ ਗਰੀਬਾਂ ਦੇ ਜਿਹੜੇ ਹੱਕ ਨਾ ਮਾਰੇ ਤੇ ਜਿਹੜਾ ਉਹਨਾਂ ਦਾ ਬਣਦਾ ਹੱਕ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਦੇਵੇ ਜੀ।
ਪਿਛਲੇ ਸਮੇਂ ਦੇ ਵਿੱਚ ਇਹ ਹੋਇਆ ਜੀ ਕਿ ਯੂਨੀਵਰਸਿਟੀ ਨੂੰ ਲਗਾਤਾਰ ਜਿਹੜੀ ਆ ਗ੍ਰਾਂਟ ਉਹ ਮਿਲੀ ਆ, ਵਿੱਤ ਮੰਤਰੀ ਹਰਪਾਲ ਚੀਮਾ, ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਇੱਥੇ ਆਉਂਦੇ ਆ, ਪ੍ਰੋਗਰਾਮਾਂ 'ਚ ਬੋਲ ਕੇ ਜਾਂਦੇ ਆ ਕਿ ਅਸੀਂ ਪੰਜਾਬੀ ਯੂਨੀਵਰਸਿਟੀ ਨੂੰ ਜਿਹੜੀ ਬਣਦੀ ਗ੍ਰਾਂਟ ਉਹ ਦਿੱਤੀ ਆ। ਫਿਰ ਤੁਹਾਨੂੰ ਕਿਉਂ ਲੱਗਦਾ ਕਿ ਗ੍ਰਾਂਟ ਆ ਰਹੀ ਆ, ਫਿਰ ਕੁਤਾਹੀ ਕਿੱਥੇ ਆ, ਦਿੱਕਤ ਕਿੱਥੇ ਆ ਰਹੀ ਆ ਫਿਰ ਤੁਹਾਨੂੰ ਪੱਕੇ ਕਰਨ 'ਚ?
ਸਰ, ਦਿੱਕਤ ਤਾਂ ਉਰੇ ਹੀ ਆ ਰਹੀ ਹੈ, ਜਿਹੜੀ ਸਰਮਾਏਦਾਰ ਜਮਾਤ ਹੈ ਜੀ, ਮੈਂ ਤਾਂ ਇਹੀ ਕਹਾਂਗਾ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੇ ਉਹਨਾਂ ਦੇ ਕੰਮ ਹੈ ਉਹ ਹੋ ਰਹੇ ਆ ਜੀ। ਗੌਰਮੈਂਟ ਵੱਲੋਂ ਜਿਹੜੀ ਗ੍ਰਾਂਟ ਹੈ ਉਹ ਆ ਰਹੀ ਹੈ, ਕੋਈ ਦਿੱਕਤ ਨਹੀਂ, ਪਰ ਜਿਹੜੇ ਸਾਡੇ ਕੰਮ ਆ ਉਹ ਸਰਮਾਏਦਾਰ ਜਮਾਤ ਨੇ ਹੀ ਕਰਨੇ, ਜਿਹੜੇ ਉੱਪਰ ਅਫਸਰ ਬੈਠੇ ਆ ਕਿਤੇ ਨਾ ਕਿਤੇ ਉਹੀ ਸਾਡਾ ਕੰਮ ਕਰਕੇ ਜਿਹੜਾ ਰਾਜੀ ਨਹੀਂ ਹੈਗੇ।
ਪ੍ਰਸ਼ਾਸਨ ਨਾਲ ਹੁਣ ਤੱਕ ਕੀ ਗੱਲਬਾਤ ਹੋਈ ਹੈ ਜੀ ਤੁਹਾਡੀ?
ਸਰ, ਸਾਡੀਆਂ ਦੋ ਮੀਟਿੰਗਾਂ ਪ੍ਰਸ਼ਾਸਨ ਨਾਲ ਹੋਈਆਂ, ਬੇਸਿੱਟਾ ਗਈਆਂ ਜੀ ਉਹ। ਹੁਣ ਸਾਡੇ ਨਵੇਂ ਵਾਈਸ ਵਾਈਸ ਚਾਂਸਲਰ ਸਾਹਿਬ ਆਏ ਆ, ਉਹਨਾਂ ਨਾਲ ਹਜੇ ਤੱਕ ਸਾਡੀ ਜਿਹੜੀ ਕੋਈ ਮੀਟਿੰਗ ਨਹੀਂ ਹੋਈ।
ਕਰਮਚਾਰੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਸਰ ਨਹੀਂ, ਪਹਿਲਾਂ ਜਿਹੜੇ ਵਾਈਸ ਚਾਂਸਲਰ ਸਾਹਿਬ ਤੇ ਉਹਨਾਂ ਨੇ ਵੀ ਕੰਮ ਕੀਤੇ ਆ। ਪਿੱਛੇ ਜੇ ਸਾਡੇ 74 ਕਰਮਚਾਰੀ ਉਹਨਾਂ ਨੇ regular ਕੀਤੇ ਆ। ਕਰਮਜੀਤ ਸਿੰਘ ਜਿਹੜੇ ਵਾਈਸ ਚਾਂਸਲਰ ਸਾਹਿਬ ਅੰਮ੍ਰਿਤਸਰ ਯੂਨੀਵਰਸਿਟੀ ਦੇ ਵੀ ਵਾਈਸ ਚਾਂਸਲਰ ਸਾਹਿਬ ਸੀ। ਉਰੇ ਮੈਂ ਕਹਿੰਦਾ ਜੀ ਰਜਿਸਟਰਾਰ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹਨਾਂ ਨੂੰ ਸਾਨੂੰ ਪਸੰਦ ਨਹੀਂ ਆਇਆ, ਉਹ ਸਾਡਾ ਕੰਮ ਕਰਕੇ ਨਹੀਂ ਰਾਜੀ ਹੈਗੇ। ਤੇ ਉਹਨਾਂ ਨੂੰ ਮੈਂ ਇਹੀ ਬੇਨਤੀ ਕਰਾਂਗਾ ਇਸ ਮੰਚ ਤੋਂ ਹਜੇ ਵੀ ਵੀ ਸਾਡਾ ਕੰਮ ਕਰਕੇ ਉਹ ਜਿਹੜਾ regular ਮੰਗ ਹੈ ਸਾਡੀ ਵਰਕ ਚਾਰਜ ਦੀ, ਵੀ ਉਹ ਮੰਗ ਪੂਰੀ ਕਰਨ। ਜਿੰਨੇ ਵੀ ਸਾਡੇ 400-450 ਮੁਲਾਜ਼ਮ ਉਰੇ ਬੈਠੇ ਉਹਨਾਂ ਨੂੰ ਜਿਹੜੀ ਉਹਨਾਂ ਦਾ ਬਣਦਾ ਹੱਕ ਦੇਣ, ਤਾਂ ਹੀ ਅਸੀਂ ਇਹ ਧਰਨਾ ਚੱਕਾਂਗੇ, ਨਹੀਂ ਤਾਂ ਅਸੀਂ ਵੀਸੀ ਦਫ਼ਤਰ ਵੱਲ ਨੂੰ ਕੂਚ ਕਰਾਂਗੇ ਜੀ।
ਇਸ ਧਰਨੇ ਦੇ ਵਿੱਚ ਕੁਝ ਉਹ ਮੁਲਾਜ਼ਮ ਵੀ ਬੈਠੇ ਨੇ ਜਿਹੜੇ ਬਿਲਕੁਲ ਰਿਟਾਇਰਮੈਂਟ ਦੇ ਨੇੜੇ ਨੇ, ਸਾਰੀ ਉਮਰ ਕੱਚੇ ਕਾਮੇ ਵਜੋਂ ਲੰਘਾਤੀ। ਉਹਨਾਂ ਦੇ ਜਿਹੜਾ ਤਜਰਬਾ ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਣਾ ਨਾਮ ਤੇ ਆਪਣਾ ਦੱਸ ਦਿਓ, ਤੁਸੀਂ ਕਿੰਨਾ ਸਮਾਂ ਕੰਮ ਕੀਤਾ ਜੀ?
ਹਰਪਾਲ ਸਿੰਘ ਮੇਰਾ ਨਾਮ ਹੈ ਜੀ। ਮੈਂ ਰਾਮਪੁਰਾ ਯੂਨੀਵਰਸਿਟੀ ਡਿਊਟੀ ਕਰਦਾ ਜੀ। ਮੈਂ 2006 ਤੋਂ ਡਿਊਟੀ ਕਰ ਰਿਹਾ ਇੱਥੇ। ਹੁਣ ਮੇਰੇ 4 ਮਹੀਨੇ ਰਹਿ ਗਏ ਰਿਟਾਇਰਮੈਂਟ ਦੇ।
ਕਿੱਦਾਂ ਦਾ ਮਹਿਸੂਸ ਹੁੰਦਾ? ਹਾਲਾਂਕਿ ਸਵਾਲ ਬੜਾ ਮੇਰੇ ਲਈ ਪੁੱਛਣਾ ਵੀ ਔਖਾ ਹੈ ਕਿ ਤੁਸੀਂ ਇੱਕ ਟੈਗ ਲੱਗ ਜਾਂਦਾ ਕਿ ਇਹ ਕੱਚੇ ਕਾਮੇ ਨੇ, ਤੇ ਉਹ ਟੈਗ ਲੈ ਕੇ ਤੁਸੀਂ ਇਹ ਨਹੀਂ ਚਾਹੁੰਦੇ ਕਿ ਮੈਂ ਰਿਟਾਇਰ ਹੋ ਜਾਂ। ਉਹ ਤਜਰਬਾ ਦੱਸੋ ਇੰਨੇ ਸਾਲਾਂ ਦਾ ਕਿੱਦਾਂ ਦਾ ਰਿਹਾ?
ਤਜਰਬਾ ਤਾਂ ਬਸ ਦੁਖੀ ਆ ਜੀ ਉਦੋਂ ਦੇ ਕਿ 10,000 ਨਾਲ ਕੀ ਬਣਦਾ ਹੈਗਾ ਜੀ।
ਕੱਚੇ ਕਾਮੇ ਹੋਣ ਦਾ ਦੁੱਖ ਕੀ ਹੁੰਦਾ, ਇਹਨਾਂ ਕੱਚੇ ਮੁਲਾਜ਼ਮਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਜਰੂਰ ਸਾਨੂੰ ਦੱਸੋ ਕਿ ਇਹ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਇਹਨਾਂ ਦਾ ਕੁੱਲ ਕਿੰਨਾ ਸਮਾਂ ਰਹਿ ਗਿਆ ਤੇ ਹਜੇ ਵੀ ਜੇਕਰ ਇਹ ਕੱਚੇ ਨੇ?
ਤੇ ਹਿਸਾਬ ਲਾਈਏ ਜੀ, ਇਹਨਾਂ ਨਾਲ ਤਾਂ ਸਾਲ ਰਹਿ ਗਿਆ ਜੀ ਇਹਨਾਂ ਦਾ, 2 ਸਾਲ ਇਹਨਾਂ ਦੇ ਰਹਿ ਗਏ। 2001 ਤੋਂ ਇਹ ਜਿਹੜੇ job ਤੋਂ ਲੱਗੇ ਸੀ ਜੀ, ਤੇ ਇਹਨਾਂ ਦੇ ਵੀ 2 ਸਾਲ ਰਹਿ ਗਏ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜੀ, ਜਿਹੜੀ ਪਿਓਰਿਟੀ ਹੈ ਇਨਸਾਨ ਦੀ, ਕਿ ਮੈਂ ਮੁਲਾਜ਼ਮ ਕਰਮਚਾਰੀ ਕਿਤੇ ਵੀ ਲੱਗਦਾ ਸਰਕਾਰੀ job ਤੇ, ਉਹਨੂੰ ਇਹ ਹੁੰਦਾ ਵੀ ਮੈਂ 60 ਸਾਲ ਪੂਰੇ ਕਰਕੇ ਜਾਵਾਂਗਾ ਤੇ ਮੇਰੀ ਪੈਨਸ਼ਨ ਲੱਗੇਗੀ, ਹਨਾ, ਮੇਰਾ ਭਵਿੱਖ ਥੋੜਾ ਵਧੀਆ ਹੋਏਗਾ ਜਿਉਂਦੇ ਜੂ। ਪਰ ਇਹਨਾਂ ਨੂੰ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੁਝ ਵੀ ਨਹੀਂ ਮਿਲੇਗਾ। ਇਹਨਾਂ ਨੂੰ ਤਾਂ, ਇਹਨਾਂ ਦੀ ਤਾਂ ਅੱਜ ਤੱਕ ਤਨਖਾਹ ਵੀ ਨਹੀਂ ਪੱਕੀ ਹੋਈ। ਹੁਣ ਤੱਕ ਇਹ ਵਿਚਾਰੇ ਡੇਲੀ ਤੇ ਹੀ ਮੈਂ ਕਹਿ ਰਿਹਾ ਰਿਟਾਇਰ ਹੋ ਕੇ ਜਾਏਂਗੇ। ਇਹ ਜੀ ਜਿਹੜੇ ਸਿਸਟਮ ਬਣਿਆ ਹੋਇਆ ਹੋ ਯੂਨੀਵਰਸਿਟੀ ਦਾ, ਤੇ ਇਹਨਾਂ ਦਾ ਜਿਹੜਾ ਦਾ ਭਵਿੱਖ ਦਾ ਜਿਹੜਾ ਆਉਣ ਵਾਲਾ ਇਹਨਾਂ ਦਾ ਸਮਾਂ ਇਸ ਤੋਂ ਬੇਕਾਰ ਹੋਏਗਾ ਜਿਹੜਾ ਹੁਣ ਸਮਾਂ ਚੱਲ ਰਿਹਾ। ਮੈਨੂੰ ਨਹੀਂ ਲੱਗਦਾ ਕੋਈ ਧੀ ਪੁੱਤ, ਅੱਜ ਕੱਲ੍ਹ ਸਮਾਂ ਆਪਾਂ ਸਾਰੇ ਹੀ ਦੇਖ ਰਹੇ ਆ ਕਿ ਬਿਨਾਂ ਪੈਸਿਆਂ ਤੋਂ ਜਿਹੜਾ ਗੁਜ਼ਾਰਾ ਨੌਜਵਾਨ ਬੰਦੇ ਨੂੰ ਵੀ ਬਹੁਤ ਔਖਾ, ਤਾਂ ਬਜ਼ੁਰਗ ਹੈ, ਇਹਨਾਂ ਨੂੰ ਕੌਣ ਪੁੱਛੇਗਾ? ਮੈਨੂੰ ਤਾਂ ਪਤਾ ਨਹੀਂ ਲੱਗਦਾ, ਇਹਨਾਂ ਤੋਂ ਹੀ ਪੁੱਛੋ ਜੀ ਕੁਝ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਜਿਹੜੀ ਯੂਨੀਵਰਸਿਟੀ ਆ, ਇਹਦੇ ਵਿੱਚ ਜਿਹੜੇ ਛੋਟੇ ਵਰਗ ਦੇ ਕਾਮੇ ਆ, ਉਨਕੀ ਵੈਲਿਊ ਨਹੀਂ ਹੈ ਕੋਈ।
ਇੱਥੇ ਪ੍ਰੋਫੈਸਰ ਆਉਂਦੇ ਆ, ਉਹਨਾਂ ਨੂੰ ਜਦੀ job ਮਿਲਦੀ ਆ ਤੇ ਪੱਕੀ ਨੌਕਰੀ ਮਿਲਦੀ ਆ। ਇਹ ਸਾਡੇ ਨਾਲ ਧੱਕਾ ਹੁੰਦਾ ਜੀ ਹਮੇਸ਼ਾ। ਜਿਹੜੇ ਸਫਾਈ ਵਾਲੇ ਹੋ ਗਏ ਜੀ, ਸੇਵਾਦਾਰ ਹੋ ਗਏ ਤੇ ਸਿਕਿਉਰਿਟੀ ਗਾਰਡ, ਇਹਨਾਂ ਨਾਲ ਹਮੇਸ਼ਾ ਧੱਕਾ ਹੁੰਦਾ ਆਇਆ ਜੀ ਔਰ ਹੁੰਦਾ। ਜੇ ਅਸੀਂ ਅੱਜ ਆਵਾਜ਼ ਚੱਕ ਰਹੇ ਆ, ਮੈਂ ਪਿਛਲੇ ਬੁੱਧਵਾਰ ਧਰਨੇ ਤੇ ਬੈਠਿਆ ਸੀ, ਮੈਨੂੰ ਪ੍ਰੋਬਲਮ ਵੀ ਆਈ ਆ, ਭੁੱਖ ਹੜਤਾਲ ਤੇ ਵੀ ਬੈਠਿਆ ਜੀ ਮੈਂ। ਸਾਡੀ ਸੁਣਾਈ ਜੀ ਰਜਿਸਟਰਾਰ ਸਾਹਿਬ ਨੇ ਸਾਨੂੰ ਇਹ ਨਹੀਂ ਪੁੱਛਿਆ ਵੀ ਤੁਸੀਂ ਬੈਠੇ ਕਿਉਂ ਆ, ਮੈਨੂੰ ਗੱਲ ਦੱਸੋ। ਅਜੇ ਤੱਕ ਸਾਨੂੰ ਕੁਛ ਹੀ ਨਹੀਂ ਪੁੱਛਿਆ। ਬਾਕੀ ਇਹ ਕਹਿਣਾ ਚਾਹੁੰਦਾ ਵੀ ਸਰ ਜੀ, 10,000 ਵਾ ਨਾ ਤੇ ਅਸੀਂ ਧੀ ਭੈਣ ਵਿਆਹ ਸਕੇ, ਨਾ ਘਰ ਘਰ ਦਵਾਈ ਖਰਚਾ ਚਲਾ ਸਕੇ, ਨਾ ਆਪਣੇ ਬੱਚੇ ਪੜ੍ਹਾ ਸਕੇ ਅਸੀਂ। ਇੱਥੇ ਤੱਕ ਅਜੇ ਅਸੀਂ ਦਵਾਈ ਵੀ ਲੈਣੀ ਆ ਜੀ, ਉਹ ਵੀ ਸਾਡੇ ਕੋਲ ਬਾਦੇ ਵਾਰੀ ਪੈਸੇ ਵੀ ਨਹੀਂ ਹੁੰਦੇ। ਅਸੀਂ ਇੰਨੇ ਪੀੜਤ ਹਾਂ ਇਸ ਯੂਨੀਵਰਸਿਟੀ ਤੋਂ ਵੀ ਸਾਡੇ ਘਰ ਕੇ ਗੁਜ਼ਾਰੇ 10,000 ਮੈਂ ਦੱਸੋ ਜੀ ਕਿੱਦਾਂ ਚਲੇਂਗੇ। ਮੈਂ ਤਾਂ ਅਥਾਰਟੀ ਨੂੰ ਪਹਿਲਾਂ ਕਰਮ ਸਿੰਘ ਵਾਈਸ ਚਾਂਸਲਰ ਆਏ ਜੀ, ਮੈਂ ਉਹਨੂੰ ਮਿਲਿਆ। ਸਿੰਡੀਕੇਟ ਦੀ ਮੀਟਿੰਗ ਸੀ 25 ਤਰੀਕ ਪਿਛਲੇ ਮਹੀਨੇ ਦੀ, ਤੇ ਮੈਂ ਅੰਦਰ ਜਾ ਕੇ ਉਹਨੂੰ ਬੇਨਤੀ ਕੀਤੀ ਸਾਡੇ ਅਫਸਰ ਸਾਹਿਬਾਂ ਨੂੰ, ਮੈਂ ਸਾਨੂੰ ਉਰੇ 18 18, 20 20, 21 21 ਸਾਲ ਹੋ ਗਏ, ਸਾਨੂੰ ਵੀ ਪੱਕੇ ਕਰ ਦਿਓ। ਉਹਨੇ ਮੈਨੂੰ ਭਰੋਸਾ ਦਵਾ ਦਿੱਤਾ ਵੀ ਤੁਹਾਡਾ ਕੰਮ ਹੋਏਗਾ। ਤੇ ਜਿਹੜਾ ਇੱਥੇ ਦਾ ਰਜਿਸਟਰਾਰ ਸਾਹਿਬ ਆ ਜੀ, 3 ਮਹੀਨੇ ਹੋ ਗਏ ਉਹਨੂੰ ਸਹੀ ਲੈਟਰ ਦਿਆ ਹੋਇਆ, ਸਾਨੂੰ ਲਾਰੇ ਭੱਬੇ ਲਾ ਰਿਹਾ ਹੋ। ਆਖਰ ਦੇ ਵਿੱਚ ਸਾਡੇ ਨਾਲ ਦੋ ਮੀਟਿੰਗਾਂ ਕੀਤੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਕਹਿੰਦਾ ਤੁਹਾਡਾ ਕੰਮ ਹੋ ਰਿਹਾ, ਹੋ ਰਿਹਾ, ਪਰ ਹੋਇਆ ਕੱਖ ਨਹੀਂ। ਸਾਨੂੰ ਇੱਥੇ ਇਸ ਲਈ ਬੈਠਣਾ ਪੈ ਰਿਹਾ ਵਾ। ਅਸੀਂ ਤਾਂ ਮਰਨ ਵਰਤ ਤੇ ਹੀ ਬੈਠਾਂਗੇ, ਭੁੱਖ ਹੜਤਾਲ ਤੇ ਵੀ ਬੈਠਾਂਗੇ। ਜਾਊਗਾ ਸਾਡਾ ਕੰਮ ਨਹੀਂ ਹੁੰਦਾ ਪੱਕਿਆਂ ਦਾ, ਅਸੀਂ ਇੱਥੋਂ ਜਾਂਦੇ ਨਹੀਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲਾਰੇ ਲੱਪੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਤਾਂ ਸਾਡੇ ਨਾਲ ਇਸ ਧਰਨੇ ਦੇ ਵਿੱਚ ਕੁਝ ਮਹਿਲਾ ਮੁਲਾਜ਼ਮ ਵੀ ਨੇ ਜਿਹੜੇ ਕਿ ਇੱਥੇ ਕੰਮ ਕਰਦੇ ਨੇ। ਮੈਮ, ਆਪਣਾ ਨਾਮ ਦੱਸ ਦਿਓ ਜੀ, ਕੀ ਕੰਮ ਕਰਦੇ ਹੋ ਤੁਸੀਂ?
ਸਰ, ਮੈਂ ਇੱਕ ਸੇਵਾਦਾਰ ਹਾਂ, ਮੇਰਾ ਨਾਮ ਨਿਸ਼ਾ ਹੈ ਤੇ ਮੈਂ 14 ਸਾਲਾਂ ਤੋਂ ਸੇਵਾ ਨਿਭਾ ਰਹੀ ਹਾਂ ਸੇਵਾਦਾਰ ਕੱਚਿਆਂ 'ਚ, ਤੇ ਸਾਡੀ 10,000 ਤਨਖਾਹ 'ਚ ਸਾਡਾ ਘਰ ਦਾ ਗੁਜ਼ਾਰਾ ਨਹੀਂ ਹੁੰਦਾ। ਕੁਝ ਇਹ ਭੈਣ ਹੈਗੀ ਹੈ, ਇਹਦਾ ਵਿਡੋ ਹੈ, ਇਹਨਾਂ ਦੇ ਹਸਬੰਡ ਨਹੀਂ ਹੈਗੇ। ਇਹ ਭੈਣ ਕੈਂਸਰ ਪੀੜਤ ਹੈ। ਸਰ, 10,000 'ਚ ਕੋਈ ਗੁਜ਼ਾਰਾ ਨਹੀਂ ਹੁੰਦਾ ਸਾਡਾ। ਅਸੀਂ ਕਿੰਨੇ ਚਿਰ ਤੋਂ ਬੈਠੇ ਹਾਂ, ਸਾਡਾ ਨੌਵਾਂ 10ਵਾਂ ਦਿਨ ਅੱਜ ਧਰਨੇ 'ਚ, ਸਾਡੀ ਕੋਈ ਸੁਣਵਾਈ ਵੀ ਨਹੀਂ ਹੋ ਰਹੀ ਹੈਗੀ। ਔਰ ਮੇਰੇ ਪਾਪਾ ਵੀ ਨਹੀਂ ਹੈਗੇ, ਮੈਂ ਫਿਰ ਵੀ ਇਕੱਲੀ ਕਰ ਰਹੀ ਹਾਂ।
ਇੱਕ ਔਰਤ ਹੋਣ ਦੇ ਨਾਤੇ ਜੀ ਘਰ ਚਲਾਉਣਾ ਵੀ ਹੁੰਦਾ ਹੈ।
ਸਰ, ਬਹੁਤ ਬੜੀ ਬਾਤ ਹੈ, ਇਹ ਬਹੁਤ ਬੜੀ ਬਾਤ ਹੈ, ਪਰ ਕਮ ਸੇ ਕਮ ਸਾਡੀ ਕੋਈ ਸੁਣੇ ਤਾਂ ਸਹੀ। ਕੋਈ ਵੀ ਨਹੀਂ ਸੁਣਦਾ ਹੈਗਾ। ਕੋਈ ਤਾਂ ਕਹੇ ਕਿ ਹਾਂ ਭਾਈ ਸਾਨੂੰ ਕੋਈ ਮੀਟਿੰਗ 'ਚ ਕੋਈ ਤਾਂ ਸੱਦੇ, ਕੋਈ ਵੀ ਨਹੀਂ ਬੁਲਾਉਂਦਾ ਹੈਗਾ।
ਸਰ, ਮੈਂ ਰੇਨੂ ਵਾਲਾ ਹੈ। ਮੈਂ 14 ਸਾਲ ਹੋ ਗਏ ਸੇਵਾ ਨਿਭਾਉਂਦੇ। ਮੇਰੇ ਹਸਬੈਂਡ ਹੈ ਨਹੀਂ। ਮੇਰਾ ਇੱਕ ਬੱਚਾ ਹੈ, ਥੋੜ੍ਹਾ ਸਾ ਅਬਨੋਰਮਲ ਹੈ, ਉਸ ਨੂੰ ਮੈਂ ਸੰਗਲਾਂ ਨਾਲ ਬੰਨ੍ਹ ਕੇ ਰੱਖਦੀ ਹਾਂ ਤੇ ਮੇਰਾ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੈ। ਉਸਦੀ 2000 ਰੁਪਏ ਮਹੀਨਾ ਦਵਾਈ ਆਉਂਦੀ ਹੈਗੀ। ਮੈਨੂੰ ਪਤਾ ਮੈਂ ਕਿੰਨੀ ਕਿੰਨੀ ਮੁਸ਼ਕਿਲ ਨਾਲ ਹੀ ਚਲਾ ਰਹੀ ਹਾਂ ਘਰ ਦਾ ਗੁਜ਼ਾਰਾ।
ਹਾਂਜੀ, ਅਸੀਂ ਬੱਚੇ ਵੀ ਔਖੇ ਹੀ ਪੜ੍ਹਾਉਂਦੇ ਹਾਂ। ਚੀਜ਼ਾਂ ਅਸੀਂ ਜਿੰਨੇ ਅਵੇਲੇਬਲ ਅਸੀਂ ਨਹੀਂ ਕਰਾ ਸਕਦੇ, ਜਿੰਨੀ ਕੁ ਸਾਡੇ ਕੋਲ ਹੋ ਸਕਦੀ ਅਸੀਂ ਉਹਨਾਂ ਦਾ ਵੀ ਉਹ ਕਰਦੇ ਹਾਂ ਪਾਲਣ ਪੋਸ਼ਣ ਵੀ। ਨਾਲੇ ਮੈਂ ਕੈਂਸਰ ਪੀੜਤ ਵੀ ਹਾਂ। ਮੈਨੂੰ ਇੰਨੀ ਦੇਰ ਹੋ ਗਈ ਵੀ ਆਪਣੇ 3 ਸਾਲ ਹੋ ਚੱਲੇ ਆਪਣੀ ਪ੍ਰੋਬਲਮ ਨਾਲ ਲੜਦੀ ਨੂੰ, ਅਤੇ ਫਿਰ ਵੀ ਮੈਂ ਆਪਣਾ ਸਾਰਾ ਕੁਛ ਕਰਕੇ ਇੱਥੇ ਕੰਮ ਵੀ ਕਰਿਆ। ਇੰਨੀ ਦੇਰ ਹੋ ਗਈ ਵੀ ਆਪਣਾ ਸਾਰਾ ਵੀ ਮੈਨੂੰ ਤਨਖਾਹ ਵੀ ਨਹੀਂ ਕੱਟੀ ਗਈ ਸੀ, ਛੁੱਟੀਆਂ ਸੀ, ਤਨਖਾਹ ਵੀ ਨਹੀਂ ਸੀ ਮਿਲਦੀ। ਫਿਰ ਵੀ ਦੁਬਾਰੋਂ ਆ ਕੇ ਵੀ ਹਾਂ ਆਪਣੇ ਆਪਰੇਸ਼ਨ 'ਚ ਵੀ ਫਿਰ ਵੀ ਮੈਂ ਉਰੇ ਕੰਮ ਕਰਦੀ ਰਹੀ ਹਾਂ। ਸਾਨੂੰ ਕੋਈ ਮੈਡੀਕਲ ਲੀਵ ਨਹੀਂ, ਕੋਈ ਸਹੂਲਤ ਨਹੀਂ ਮਿਲੀ, ਨਾ ਸਾਨੂੰ ਛੁੱਟੀਆਂ ਦਾ ਵੀ ਹਾਂ ਬੰਦਾ ਬਿਮਾਰ ਆ ਵੀ ਆਪਣੀ ਛੁੱਟੀ ਕਟਾਓ, ਘਰੇ ਬੈਠੋ।
ਤੇ ਜੇਕਰ ਕੱਚੇ ਆ ਤੇ ਜੇਕਰ ਬਿਮਾਰ ਹੋ ਜਾਂਦੇ ਆ, ਇਹ ਗੁਨਾਹ ਹੈ ਇੱਕ ਯਾਨੀ ਕਿ।
ਹਾਂਜੀ, ਅੱਗੋਂ ਨਹੀਂ ਹੋ ਗਿਆ ਬਿਮਾਰ ਹੋਣਾ ਵੀ। ਸਾਨੂੰ ਕੁਝ ਕੀ ਮਿਲਣ ਦਾ, ਕੁਝ ਵੀ ਨਹੀਂ ਮਿਲਣ ਦਿਆ ਹੈਗਾ ਵੀ ਹਾਂ ਸਾਡੇ ਨੂੰ ਕੋਈ ਮੈਡੀਕਲ ਮਿਲਦਾ ਹੋਵੇ ਵੀ ਮੈਡੀਕਲ ਮਿਲ ਜੇ ਵੀ ਉਹ ਵੀ ਸਹੂਲਤ ਹੋ ਜਾਂਦੀ ਆ। ਦਵਾਈ ਸਾਰੀ ਪ੍ਰਾਈਵੇਟ ਲੈਣੀ, ਆਪਣਾ ਜੋ ਵੀ ਇਲਾਜ ਆ ਉਹ ਵੀ ਆਪਣਾ ਪ੍ਰਾਈਵੇਟ ਹੀ ਕਰਵਾਇਆ।
ਕਿਉਂਕਿ ਆਮ ਤੌਰ ਤੇ ਇਦਾਂ ਹੁੰਦਾ ਨਾ, ਸਰਕਾਰੀ ਮੁਲਾਜ਼ਮ ਬਾਰੇ ਆਪਾਂ ਇਹ ਸੁਣਦੇ ਹਾਂ ਕਿ ਜੇਕਰ ਉਹਦੇ ਕੋਈ ਮੈਡੀਕਲ ਖਰਚਾ ਆ ਜਾਂਦਾ ਤਾਂ ਮੈਡੀਕਲ ਬਿੱਲ ਲਾ ਕੇ ਸਰਕਾਰ ਤੋਂ ਕਲੇਮ ਕਰ ਸਕਦਾ, ਇਸ ਤਰੀਕੇ ਦੀ ਕੋਈ ਸਹੂਲਤ ਨਹੀਂ?
ਨਹੀਂ ਜੀ, ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਹੈਗੀ, ਕੋਈ ਮੈਡੀਕਲ ਬਿੱਲ ਨਹੀਂ ਮਿਲਦਾ, ਕੋਈ ਕੋਈ ਛੁੱਟੀ ਤੱਕ ਨਹੀਂ ਮਿਲਦੀ ਹੈਗੀ, ਬਿੱਲ ਤਾਂ ਕੀ ਮਿਲਣਾ ਜੀ।
ਹਾਂਜੀ।
ਉਰੇ ਤਾਂ ਇਹੋ ਜਿਹਾ ਸਿਸਟਮ ਹੈ ਜੀ, ਸਾਡੇ ਯੂਨੀਵਰਸਿਟੀ ਅੰਦਰ ਡਿਸਪੈਂਸਰੀ ਹੋਣ ਦੇ ਬਾਵਜੂਦ ਵੀ ਡੇਲੀ ਤੇ ਜਿਹੜੇ ਫਿਕਸ ਵਾਲੇ ਕਰਮਚਾਰੀ ਆ, ਜੇ ਉਹਨਾਂ ਨੂੰ ਕੁੱਤਾ ਵੀ ਵੜ ਜੇ, ਉਹਦੇ ਟੀਕਾ ਲਾਣਾ ਵੀ ਅਲਾਉਡ ਨਹੀਂ ਹੈਗਾ ਜੀ। ਇੰਨਾ ਕੁ ਸਿਸਟਮ ਖਰਾਬ ਹੈ ਉਰੇ।
ਯਾਨੀ ਕਿ ਜਿਹੜੇ ਕੱਚੇ ਕਾਮੇ ਆ, ਉਹਨਾਂ ਨੂੰ ਯੂਨੀਵਰਸਿਟੀ ਦੀ ਡਿਸਪੈਂਸਰੀ ਤੋਂ ਕੋਈ ਸਹੂਲਤ ਲੈਣ ਦੀ ਉਹ ਨਹੀਂ ਹੈ।
ਉਹ ਤਾਂ ਐਨੀਮਲ, ਜਿਵੇਂ ਜਾਨਵਰਾਂ ਤੋਂ ਵੀ ਬੱਤਰ ਜਿਹੜਾ ਸਿਸਟਮ ਬਣਾਇਆ ਹੋਇਆ ਉਰੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਜੀ। ਇਹੋ ਜਿਹਾ ਸਿਸਟਮ ਹੈ। ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੈ ਜੀ, ਕੈਂਸਰ ਨਾਲ ਜੂਝ ਰਹੇ ਆ ਜੀ ਇਹ। ਮੈਡੀਕਲ ਤੋਂ ਕਿਵੇਂ ਆਪਣਾ ਇਲਾਜ ਕਰਾਏਂਗੇ ਸਾਰੇ? ਇਸ ਕਰਕੇ ਹੀ ਅਸੀਂ ਉਰੇ ਵਾਧੂ ਗੁਹਾਰ ਲਾਈ ਹੈ, ਹਜੇ ਤੱਕ ਕੁਝ ਨਹੀਂ ਬਣਿਆ ਜੀ ਸਾਡਾ।
ਮੇਰੇ ਨਾਲ ਇੱਕ ਹੋਰ ਭੈਣ ਆ।
ਤਾਂ ਕਰਕੇ ਹੀ ਰੋਸ ਵਜੋਂ ਅਸੀਂ ਧਰਨੇ ਤੇ ਬੈਠੇ ਹਾਂ। ਚਾਹੇ ਸਾਨੂੰ ਮਹੀਨਾ ਲੱਗੇ, 2 ਮਹੀਨੇ ਲੱਗੇ, ਜਦ ਤੱਕ ਸਾਡਾ ਯੂਨੀਵਰਸਿਟੀ ਕੰਮ ਨਹੀਂ ਕਰਦੀ, ਅਸੀਂ ਉਰੇ ਬੈਠੇ ਹੀ ਰਹਾਂਗੇ ਜੀ।
ਤਾਂ ਜਿੰਨੇ ਇੱਥੇ ਲੋਕ ਨੇ, ਉਨੀ ਇੱਥੇ ਕਹਾਣੀਆਂ ਨੇ। ਜਿਹੜਾ ਕੱਚੇ ਕਾਮੇ ਵਾਲਾ ਟੈਗ ਆ, ਉਹ ਸਿਰਫ ਇੰਨਾ ਨਹੀਂ ਹੈ ਕਿ ਉਹ ਕੱਚੇ ਕਾਮੇ ਨੇ ਤੇ ਇੱਥੇ ਜਿਹੜਾ ਉਹਨੂੰ ਤਨਖਾਹ ਘੱਟ ਮਿਲਦੀ ਆ। ਉਹਦੇ ਨਾਲ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ। ਜਦੋਂ ਆਪਾਂ ਇੱਥੇ ਗਰਾਊਂਡ ਤੇ ਹੁਣ ਆਏ ਆ, ਤੁਹਾਡੇ ਤੱਕ ਗੱਲ ਪਹੁੰਚਦੀ ਕਰ ਰਹੇ ਹਾਂ, ਤਾਂ ਇਹ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਕੱਚੇ ਕਾਮੇ ਹੋਣ ਦੇ ਨਾਤੇ ਅਸੀਂ ਯੂਨੀਵਰਸਿਟੀ ਦੀ ਡਿਸਪੈਂਸਰੀ ਚੋਂ ਕੋਈ ਸਹੂਲਤ ਨਹੀਂ ਲੈ ਸਕਦੇ, ਕੋਈ ਮੈਡੀਕਲ ਬਿੱਲ ਨਹੀਂ ਕਲੇਮ ਕਰ ਸਕਦੇ, ਮੈਡੀਕਲ ਛੁੱਟੀ ਨਹੀਂ ਮਿਲ ਸਕਦੀ। ਤਾਂ ਇਹ ਜਿਹੜਾ ਲਗਾਤਾਰ ਨਿੱਜੀਕਰਨ ਹੋਇਆ ਸਰਕਾਰੀ ਅਦਾਰਿਆਂ ਦਾ, ਤਾਂ ਇਸ ਕਿਸਮ ਦੀਆਂ ਜਿਹੜੀਆਂ ਦਿੱਕਤਾਂ ਉਹ ਲੋਕਾਂ ਨੂੰ ਦਰਪੇਸ਼ ਹੋਈਆਂ ਨੇ। ਤੇ ਜੋ ਯੂਨੀਵਰਸਿਟੀ ਪ੍ਰਸ਼ਾਸਨ ਦਾ ਪੱਖ ਆ, ਉਹ ਵੀ ਤੁਹਾਨੂੰ ਜਿਹੜਾ ਉਹ ਅਸੀਂ ਸੁਣਾਵਾਂਗੇ।